ਭਾਰਤ ਅੰਦਰ ਪਾਕਿਸਤਾਨ ਦੀਆਂ ਡਰੋਨ ਗਤੀਵਿਧੀਆਂ ਜਾਰੀ। ਕੁਝ ਖਬਰਾਂ ਦੁਬਾਰਾ ਸਰਫੇਸ ਕਰ ਰਹੀਆਂ ਨੇ, ਦੁਬਾਰਾ ਭਾਰਤ ਦੇ ਅੰਦਰ ਪਾਕਿਸਤਾਨੀ ਡਰੋਨ ਵੜੇ ਨੇ, ਪਰ ਜਦੋਂ ਇਹਨਾਂ ਡਰੋਨਸ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ ਤੇ ਉਦੋਂ ਸੰਭਾਵੀ ਤੌਰ ਦੇ ਉੱਤੇ ਇਹਨਾਂ ਨੂੰ ਸਰਵੇਲੈਂਸ ਡਰੋਨ ਦੱਸਿਆ ਜਾ ਰਿਹਾ ਹੈ। ਸਰਵੇਲੈਂਸ ਡਰੋਨਸ ਉਹ ਹੁੰਦੇ ਨੇ ਜਿਹੜੇ ਆਕਾਸ਼ ਦੇ ਵਿੱਚ ਸਰਵੇਲੈਂਸ ਵਾਸਤੇ ਛੱਡੇ ਜਾਂਦੇ ਨੇ, ਕਿਸੇ ਏਰੀਆ ਦਾ, ਕਿਸੇ ਵੱਡੇ ਏਰੀਆ ਦਾ, ਵੱਡੇ ਖੇਤਰਫਲ ਦਾ ਸਰਵੇਲੈਂਸ ਕਰਨ ਵਾਸਤੇ ਛੱਡੇ ਜਾਂਦੇ ਨੇ, ਦੇਖਣ ਵਾਸਤੇ, ਨਜ਼ਰ ਰੱਖਣ ਵਾਸਤੇ, ਮਾਪਣ ਵਾਸਤੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਔਰ ਇਹ ਸਰਵੇਲੈਂਸ ਡਰੋਨਸ ਭਾਰਤ ਦੀਆਂ ਸਰਹੱਦਾਂ ਲੰਘਦੇ ਨਜ਼ਰ ਆ ਰਹੇ ਨੇ। ਦੁਬਾਰਾ ਇੱਕ ਮਾਮਲਾ ਫਿਰੋਜ਼ਪੁਰ ਦੇ ਨਾਲ ਜੁੜਿਆ ਹੋਇਆ ਤੁਹਾਡੇ ਸਾਹਮਣੇ ਰੱਖਦੇ ਹਾਂ। ਫਿਰੋਜ਼ਪੁਰ ਬਾਰਡਰ ਏਰੀਆ, ਸਰਹੱਦੀ ਏਰੀਆ, ਉੱਥੇ ਦੁਬਾਰਾ ਇੱਕ ਡਰੋਨ ਵੇਖਣ ਨੂੰ ਮਿਲਿਆ। ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਇਹ ਖਬਰ ਸਾਹਮਣੇ ਆਉਂਦੀ ਹੈ। ਮੰਗਲਵਾਰ ਸਵੇਰ ਦਿਖਾਈ ਦਿੱਤਾ ਹੈ ਪਾਕਿਸਤਾਨ ਦਾ ਡਰੋਨ। ਪਾਕਿਸਤਾਨ ਦੀ ਸਰਹੱਦ ਤੋਂ ਪਾਰ, ਯਾਨੀ ਕਿ ਪਾਕਿਸਤਾਨ ਵੱਲੋਂ ਭਾਰਤ ਦੀ ਸਰਹੱਦ ਲੰਘ ਕੇ, ਪਾਕਿਸਤਾਨ ਭਾਰਤ ਦੀ ਸਰਹੱਦ ਲੰਘ ਕੇ ਭਾਰਤ ਅੰਦਰ ਦਾਖਲ ਹੋਇਆ ਔਰ ਜਾਣਕਾਰੀ ਮੁਤਾਬਕ ਸਵੇਰੇ ਦਸ ਵਜੇ ਦੇ ਕਰੀਬ ਇਹ ਡਰੋਨ ਹਵਾ ਦੇ ਵਿੱਚ ਉੱਡਦਾ ਨਜ਼ਰ ਆਇਆ। BSF ਜਵਾਨਾਂ ਨੇ ਤੁਰੰਤ ਇਸ ਉੱਤੇ ਕਾਰਵਾਈ ਕੀਤੀ ਹੈ, ਪਰ ਵੱਡੀ ਗੱਲ ਇਹ ਹੈ, ਹੈਰਾਨੀ ਦੀ ਗੱਲ ਇਹ ਹੈ ਕਿ ਦਿਨ ਦਿਹਾੜੇ ਹੀ ਹੁਣ ਡਰੋਨਸ ਨਜ਼ਰ ਆਉਣ ਲੱਗੇ ਨੇ। ਪਹਿਲਾਂ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹਨਾਂ ਡਰੋਨਸ ਨੂੰ ਭੇਜਿਆ ਜਾਂਦਾ ਸੀ ਪਾਕਿਸਤਾਨ ਦੇ ਵੱਲੋਂ, ਪਰ ਹੁਣ ਸ਼ਰੇਆਮ ਡਰੋਨਸ ਭੇਜੇ ਜਾ ਰਹੇ ਨੇ। ਹਾਲਾਂਕਿ ਇਹਨਾਂ ਨੂੰ ਸਰਵੇਲੈਂਸ ਡਰੋਨਸ ਅਜੇ ਤੱਕ ਦੱਸਿਆ ਜਾ ਰਿਹਾ ਹੈ, ਪਰ ਇਹ ਵੀ ਐਡਵਾਈਜ਼ਰੀ ਜਾਰੀ ਹੈ ਕਿ ਜੇ ਕਿਤੇ ਕੋਈ ਡਰੋਨ ਇਸ ਤਰ੍ਹਾਂ ਦਾ ਡਿੱਗ ਜਾਂਦਾ ਹੈ, ਜੇ ਕੋਈ ਇੱਦਾਂ ਦੀ ਸਥਿਤੀ ਬਣ ਜਾਂਦੀ ਹੈ ਤੇ ਲੋਕਾਂ ਨੂੰ ਅਪੀਲ ਇਹ ਕੀਤੀ ਗਈ ਹੈ ਕਿ ਉਸ ਦੇ ਨਜ਼ਦੀਕ ਨਾ ਜਾਇਆ ਜਾਵੇ। ਹਾਲਾਂਕਿ ਇਹਨਾਂ ਨੂੰ ਸਰਵੇਲੈਂਸ ਡਰੋਨ ਦੱਸਿਆ ਜਾ ਰਿਹਾ ਹੈ, ਪਰ ਇਹਨਾਂ ਦੀ ਬਣਤ, ਇਹਨਾਂ ਦੇ ਅੰਦਰਲੇ ਸਿਸਟਮ ਬਾਰੇ ਸਿੱਧੇ ਤੌਰ ਤੇ ਕੁਝ ਨਹੀਂ ਕਿਹਾ ਜਾ ਸਕਦਾ। ਹੋ ਸਕਦਾ ਕਿ ਉਹਦੇ ਨਾਲ ਕੋਈ ਖਤਰਨਾਕ ਸਮੱਗਰੀ, ਵਿਸਫੋਟਕ ਸਮੱਗਰੀ ਵੀ ਅਟੈਚ ਹੋਵੇ। ਹਾਲਾਂਕਿ BSF ਜਵਾਨਾਂ ਨੇ ਤੁਰੰਤ ਕਾਰਵਾਈ ਕੀਤੀ। ਇਸ ਡਰੋਨ ਨੂੰ ਡੇਗਣ ਵਾਸਤੇ ਕਈ ਰਾਊਂਡਸ ਫਾਇਰ ਕੀਤੇ ਗਏ ਨੇ, ਦੋ ਸੌ ਦੇ ਕਰੀਬ ਰਾਊਂਡਸ ਜਿਹੜੇ ਕਈ ਮੀਡੀਆ ਰਿਪੋਰਟਸ ਦਾਅਵਾ ਕਰਦੀਆਂ ਨੇ, ਤੇ ਉਹਨਾਂ ਰਾਊਂਡਸ ਦੇ ਫਾਇਰ ਹੋਣ ਤੋਂ ਬਾਅਦ ਇਹ ਡਰੋਨ ਪਾਕਿਸਤਾਨ ਵੱਲ ਨੂੰ ਵਾਪਸ ਪਰਤ ਗਿਆ। ਸਰਹੱਦ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਇਸ ਦੀਆਂ ਵੀਡੀਓਜ਼ ਵੀ ਬਣਾਈਆਂ ਗਈਆਂ। ਹੁਣ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ, BSF ਦੇ ਵਿੱਚ ਉੱਚ ਅਧਿਕਾਰੀ ਇਸ ਮਾਮਲੇ ਦੀ ਜਾਂਚ ਕਰ ਰਹੇ ਹੈ, ਪਰ ਇਸ ਦੇ ਨਾਲ ਨਾਲ ਪੁਲਿਸ ਵੀ ਇਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸਰਹੱਦੀ ਸੁਰੱਖਿਆ ਬਾਰੇ ਚੌਕਸੀ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੀ ਕੁਝ ਦੇਖਣ ਨੂੰ ਮਿਲਦਾ ਆ, ਕੀ ਕੁਝ ਵਾਪਰੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.